ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਵਿਰਕ। ਅੱਜ ਅਸੀਂ ਖੜ੍ਹੇ ਹਾਂ ਪਿੰਡ ਦੱਦਾਹੂਰ, ਜੋ ਕਿ ਮੋਗੇ ਜ਼ਿਲ੍ਹੇ ਦਾ, ਤੇ ਇਸ ਪਿੰਡ ਨੂੰ ਤਹਿਸੀਲ ਵੀ ਮੋਗੇ ਜ਼ਿਲ੍ਹੇ ਦੀ ਮੋਗਾ ਹੀ ਲੱਗਦੀ ਆ ਤੇ ਹਲਕਾ ਵੀ ਮੋਗਾ ਹੀ ਹੈ ਇਹਦਾ। ਅੱਜ ਅਸੀਂ ਇੱਕ ਅਜਿਹੇ ਪਰਿਵਾਰ ਦੇ ਕੋਲ ਪਹੁੰਚੇ ਹਾਂ ਜਿਸ ਦੇ ਕੋਲ ਰਹਿਣ ਲਈ ਛੱਤ ਵੀ ਨਹੀਂ ਹੈ। ਭਾਵੇਂ ਪਿਛਲੇ ਦਿਨੀਂ ਹੜ੍ਹਾਂ ਦੇ ਦੌਰਾਨ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਲੋਕਾਂ ਦੇ ਲਈ ਸਾਡੇ ਪੰਜਾਬੀਆਂ ਨੇ, ਸਾਡੇ NRI ਵੀਰਾਂ ਨੇ ਕੋਈ ਕਮੀ ਨਹੀਂ ਰਹਿਣ ਦਿੱਤੀ। ਇੱਕ ਦੂਜੇ ਤੋਂ ਅੱਗੇ ਪਹਿਲਾਂ ਪਹਿਲ ਕਦਮੀ ਕਰਦੇ ਹੋਏ, ਅੱਗੇ ਵਧਦੇ ਹੋਏ ਪੀੜਤ ਪਰਿਵਾਰਾਂ ਦਾ ਦੁੱਖ ਸੁਣਿਆ, ਉਹਨਾਂ ਨੂੰ ਖਾਣ ਨੂੰ ਰਾਸ਼ਨ ਦਿੱਤਾ, ਰਹਿਣ ਲਈ ਜਿੰਨਾ ਜੋ ਵੀ ਕਰ ਸਕਦੇ ਸੀ ਉਹਨਾਂ ਲਈ ਹਰ ਸਮਾਨ, ਹਰ ਰਾਸ਼ਨ ਪਹੁੰਚਦਾ ਕੀਤਾ। ਜਿੱਥੇ ਹੜ੍ਹ ਪੀੜਤਾਂ ਦੇ ਲਈ ਸਾਡੇ NRI ਵੀਰਾਂ ਨੇ ਸਾਥ ਦਿੱਤਾ, ਮੀਂਹ ਦੇ ਦੌਰਾਨ, ਉਹਨਾਂ ਬਾਰਿਸ਼ਾਂ ਦੇ ਦੌਰਾਨ ਜਿੱਥੇ ਹੜ੍ਹ ਪੀੜਤ ਅੱਜ ਵੀ ਵਿਚਾਰੇ ਬੇਘਰੇ ਹੋਏ ਬੈਠੇ ਨੇ, ਪਰ ਇੱਕ ਜਿਹੜੇ ਪਿੰਡ ਦੇ ਵਿੱਚ ਮੈਂ ਖੜ੍ਹਾ, ਮੋਗੇ ਜ਼ਿਲ੍ਹੇ ਦਾ ਪਿੰਡ, ਮੈਂ ਤੁਹਾਨੂੰ ਫੇਰ ਦੱਸ ਦਿਆਂ, ਦੱਦਾਹੂਰ ਪਿੰਡ ਆ। ਇੱਥੇ ਇੱਕ ਪਰਿਵਾਰ ਆ ਜੋ ਕਿ ਦਲਿਤ ਪਰਿਵਾਰ ਆ ਤੇ ਮਜ਼੍ਹਬੀ ਸਿੱਖ ਪਰਿਵਾਰ ਆ, ਵੀ ਮਜ਼੍ਹਬੀ ਸਿੱਖ ਪਰਿਵਾਰ ਹੀ ਆ ਨਾ ਆਪਣਾ? ਹਾਂਜੀ, ਮਜ਼੍ਹਬੀ ਸਿੱਖ ਪਰਿਵਾਰ ਆ, ਜਿਨ੍ਹਾਂ ਦੇ ਇਸ ਮਾਤਾ ਦੇ ਜੋ ਮੇਰੇ ਕੋਲ ਖੜ੍ਹੇ ਨੇ, ਇਹਨਾਂ ਦੇ ਸੱਤ ਧੀਆਂ ਨੇ ਜੀ। ਤੇ ਜਿਹੜੀ ਸਭ ਤੋਂ ਵੱਡੀ ਧੀ ਵਿਆਹੀ ਗਈ ਸੀ, ਜਦੋਂ ਉਸ ਦੀ ਮੈਰਿਜ ਹੋ ਗਈ ਤਾਂ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਉਸ ਦੇ ਪਤੀ ਦੀ, ਯਾਨੀ ਕਿ ਘਰ ਵਾਲੇ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਉਹ ਕੁੜੀ ਵੀ ਇੱਥੇ ਹੀ ਰਹਿ ਰਹੀ ਆ ਤੇ ਬੀਬੀ ਦੇ ਹਸਬੈਂਡ ਦੀ ਵੀ ਕੈਂਸਰ ਨਾਲ ਮੌਤ ਹੋ ਚੁੱਕੀ ਆ ਤੇ ਜਾਣੀ ਕਿ ਬੇਹੱਦ ਗਰੀਬੀ ਦੇ ਦਾਇਰੇ ਦੇ ਵਿੱਚ ਆ ਪਰਿਵਾਰ। ਇਸ ਪਰਿਵਾਰ ਨੂੰ NRI ਵੀਰਾਂ ਦਾ ਸਾਥ ਚਾਹੀਦਾ। ਅੱਜ ਮੈਂ NRI ਵੀਰਾਂ ਨੂੰ ਜਾਂ ਸਮਾਜ ਸੇਵੀ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹਾਂਗਾ ਆਪਣੇ ਪੇਜ ਦੇ ਰਾਹੀਂ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਮੈਂ ਇਸ ਪਰਿਵਾਰ ਦਾ ਕੰਟੈਕਟ ਨੰਬਰ ਜਾਂ ਖਾਤਾ ਨੰਬਰ ਮੈਂ ਆਪਣੇ ਇਸ ਚੈਨਲ ਦੇ ਵਿੱਚ ਆਪਣੀ ਡਿਸਪਲੇ ਦੇ ਉੱਪਰ ਚਲਾਵਾਂਗਾ ਤੇ ਮੈਂ ਗੁਜ਼ਾਰਿਸ਼ ਕਰਦਾ ਕਿ ਸਾਰੇ ਜਿੰਨੇ ਵੀ NRI ਨੇ ਜਾਂ ਸਮਾਜ ਸੇਵੀ ਲੋਕ ਨੇ, ਉਹ ਇਸ ਪਰਿਵਾਰ ਦੀ ਬਾਂਹ ਫੜਨ ਤਾਂ ਕਿ ਇਸ ਪਰਿਵਾਰ ਦੀ ਘਰ ਦੀ ਛੱਤ ਪੈ ਸਕੇ। ਜਿਹੜੀ ਛੱਤ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਉਹ ਇਸ ਪਰਿਵਾਰ ਦੀ ਢਹੀ ਹੋਈ ਆ। ਪਿਛਲੇ ਦਿਨੀ ਹੋਈ ਬਾਰਿਸ਼ ਦੇ ਦੌਰਾਨ ਇਸ ਪਰਿਵਾਰ ਦੇ ਜੋ ਛੱਤ ਸੀ, ਮੀਂਹ ਜ਼ਿਆਦਾ ਹੋਣ ਕਾਰਨ ਸਾਰੀ ਛੱਤ, ਮਕਾਨ ਢਹਿ ਢੇਰੀ ਹੋ ਚੁੱਕਿਆ। ਹੁਣ ਆਪਾਂ ਬੀਬੀ ਨਾਲ ਗੱਲ ਕਰਾਂਗੇ। ਬੀਬੀ, ਆਪ ਵਧੇਰੇ ਜਾਣਕਾਰੀ ਬੀਬੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਬੀਬੀ?
ਬਲਜੀਤ ਕੌਰ।
ਕਿੰਨੇ ਟਾਈਮ ਤੋਂ ਰਹਿੰਦੇ ਹੋ ਬੀਬੀ ਫਿਰ ਤੁਸੀਂ ਇੱਥੇ?
ਰਹਿੰਦੇ ਤਾਂ ਜੀ ਬਹੁਤ ਚਿਰ ਦੇ ਆ ਇੱਥੇ।
ਤੇ ਤੁਹਾਡੇ ਹਸਬੈਂਡ ਦੀ ਡੈਥ ਹੋ ਚੁੱਕੀ ਆ ਜੀ?
ਹਾਂਜੀ।
ਉਹਨਾਂ ਦੀ ਕੈਂਸਰ ਨਾਲ ਡੈਥ ਹੋਈ ਸੀ, ਸਾਨੂੰ ਪਤਾ ਲੱਗਿਆ ਸੀਗਾ ਜੀ।
ਹਾਂਜੀ, ਕੈਂਸਰ ਨਾਲ ਹੋਈ ਸੀ।
ਅੱਛਾ ਜੀ, ਫਿਰ ਹੁਣ ਘਰ ਦਾ ਫਿਰ ਗੁਜ਼ਾਰਾ ਕਿੱਦਾਂ ਹੁੰਦਾ ਜੀ ਭੈਣ ਜੀ?
ਬਸ ਵੀਰ ਜੀ, ਆਈਆਂ ਪਿੰਡ ਨਗਰ ਦੇ ਸਿਰ ਤੇ ਹੀ ਮਾੜਾ ਮੋਟਾ ਆਪਦਾ ਕਰੀ ਜਾਂਦੇ ਆ।
ਕਿੰਨੇ ਬੱਚੇ ਸੀਗੇ ਜੀ ਤੁਹਾਡੇ?
ਸੱਤ ਬੇਟੀਆਂ ਜੀ।
ਸੱਤ ਬੇਟੀਆਂ ਸੀ?
ਹਾਂਜੀ।
ਬੇਟਾ ਹੈ ਨਹੀਂਗਾ ਜੀ ਕੋਈ?
ਨਹੀਂ ਜੀ।
ਅੱਛਾ, ਸੱਤ ਬੇਟੀਆਂ ਨੇ ਜੀ।
ਹਾਂਜੀ।
ਤੇ ਜਿਹੜੀ ਫਿਰ ਬੇਟੀ ਵਿਆਹੀ ਸੀਗੀ, ਉਹ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਉਹ ਅੱਜ ਵੀ ਤੁਹਾਡੇ ਕੋਲੇ ਵਸੇਬਾ ਕਰਦੀ ਹੈ ਜੀ, ਉਹ ਇੱਥੇ ਬਸੇਰਾ ਉਹਦਾ ਜੀ।
ਹਾਂਜੀ, ਇੱਥੇ ਕਰਦੀ ਆ ਉਹ।
ਕੀ ਕਾਰਨ ਹੋਇਆ ਬੀਬੀ, ਉਹਨਾਂ ਵੀ ਉਹਦੇ ਵੀ ਹਸਬੈਂਡ ਦੀ ਡੈਥ ਹੋਈ ਸੀ, ਕੀ ਗੱਲ ਹੋ ਗਈ ਸੀਗੀ ਜੀ?
ਉਹ ਤਾਂ ਜੀ ਪਤਾ ਨਹੀਂ, ਘਰੇ ਹੀ ਉਹਨਾਂ ਨਾਲ ਗੁੱਸੇ ਗਾਸੇ ਸੀਗਾ ਆਪਦੇ ਮਾਂ ਪਿਓ ਨਾਲ।
ਜੀ।
ਆਪਦਾ ਵਾ 1.5 ਸਾਲ ਹੋਇਆ ਸੀ ਬੇਟੀ ਵਿਆਹੀ ਨੂੰ।
ਜੀ।
ਉਦੋਂ ਬਾਅਦ ਦੇ ਵਿੱਚ 6 ਮਹੀਨੇ ਦਾ ਬੱਚਾ ਸੀ ਉਹਦੇ ਗੋਦੀ, ਉਹ ਫਿਰ ਉਹਦੀ ਸਾਡੇ ਕੋਲ ਹੀ ਰਹਿ ਰਹੀ ਹੈ।
ਜੀ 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 ਜਾਣੀ ਹੁਣ ਫਿਰ ਘਰ ਦਾ ਖਰਚਾ ਜੋ ਵੀ ਪਿੰਡ ਦੇ ਲੋਕ ਆ ਜਾਂ NRI ਆ ਜਾਂ ਤੁਹਾਨੂੰ ਇੱਥੇ ਜਿਹੜੇ ਤੁਹਾਡੇ ਸਹਿਯੋਗੀ ਆ, ਉਹ ਹੀ ਤੁਹਾਨੂੰ ਦੇ ਰਹੇ ਨੇ ਜੀ?
ਹਾਂਜੀ। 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 ਹਾਂਜੀ।
ਹੁਣ ਤੁਸੀਂ ਸਾਡੇ ਪੇਜ ਦੇ ਮਾਧਿਅਮ ਰਾਹੀਂ ਜਿਹੜੇ NRI ਵੀਰ ਆ ਜਾਂ ਸਮਾਜ ਸੇਵੀ ਲੋਕ ਆ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਬੀਬੀ?
ਵੀਰ ਜੀ, ਅਸੀਂ ਇਹੀ ਕਹਿੰਦੇ ਵੀ ਚਲੋ ਸਾਡੀ ਗਰੀਬਾਂ ਦੀ ਸਾਡੀ ਮਦਦ ਕਰਨ, ਸਾਡੀ ਬਾਂਹ ਫੜਨ।
ਜੀ।
ਸਾਨੂੰ ਥੋੜੀ ਬਹੁਤੀ ਹੈਲਪ ਕਰਨ।
ਜੀ।
ਹਾਂਜੀ, ਅਸੀਂ ਆਪਦੀ ਛੱਤ ਬਣਾਈਏ, ਅਸੀਂ ਆਪਦੇ ਘਰੇ ਬੈਠ ਗਏ।
ਜੀ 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 ਜੀ। ਫਿਰ ਬੀਬੀ ਇਹ ਜਿਹੜੇ ਬੱਚੇ ਆ ਆਪਣੇ, ਤੁਸੀਂ ਪੜ੍ਹਾਏ ਲਿਖਾਏ, ਤੁਸੀਂ ਅੱਜ ਸਾਰੀਆਂ ਜੋ ਗੁੜੀਆਂ ਦੇ ਵਿਆਹ ਕੀਤੇ, ਪਰ ਬੇਹੱਦ ਗਰੀਬੀ ਦੇ ਵਿੱਚ ਰਹਿ ਰਹੇ ਹੋ ਤੁਸੀਂ।
ਹਾਂਜੀ। ਹਾਂਜੀ। ਹਾਂਜੀ।
ਤੇ ਲੰਮੇ ਸਮੇਂ ਤੋਂ ਇਹ ਚੱਲਦਾ ਆ ਰਿਹਾ। ਚਲੋ ਅੱਜ ਪ੍ਰਮਾਤਮਾ ਨੇ ਇੱਕ ਹੋਰ ਧੱਕਾ ਕਰਤਾ ਜਿਹੜਾ ਨਹੀਂ ਹੋਣਾ ਚਾਹੀਦਾ ਸੀ ਇਹਨਾਂ, ਤੁਹਾਡਾ ਮਕਾਨ ਵੀ ਢਹਿ ਗਿਆ।
ਹਾਂਜੀ।
ਤੇ ਤੁਹਾਡਾ ਕੋਈ ਸੰਪਰਕ ਨੰਬਰ ਹੋਵੇ ਬੀਬੀ, ਉਹ ਬੋਲ ਦਿਓ, ਜਿਹਦੇ ਰਾਹੀਂ ਕਿ ਤੁਹਾਡੇ ਨਾਲ ਜੇ ਕੋਈ ਜਥੇਬੰਦੀ ਹੋਵੇ ਜਾਂ ਸੰਸਥਾ ਹੋਵੇ ਜਾਂ ਕੋਈ NRI ਹੋਵੇ ਜਾਂ ਸਮਾਜ ਸੇਵੀ ਹੋਵੇ, ਤੁਹਾਡੇ ਨਾਲ ਸੰਪਰਕ ਕਰ ਸਕੇ। ਉਹ ਕੋਈ ਨੰਬਰ ਹੈਗਾ ਤੁਹਾਡਾ, ਫੋਨ ਨੰਬਰ?
ਗੂਗਲ ਪੇ ਨਹੀਂ। ਚਲ।
ਚਲੋ ਅਸੀਂ ਕੋਈ ਗੱਲ ਨਹੀਂ, ਬੀਬੀ ਦੇ ਕੋਲੇ ਨੰਬਰ ਹੈਗਾ ਵਾ, ਅਸੀਂ ਉਹ ਆਪਣੀ ਸਕਰੀਨ ਦੇ ਉੱਤੇ ਚਲਾਵਾਂਗੇ ਤਾਂ ਕਿ ਜੋ ਵੀ NRI ਵੀਰ ਆ, ਉਹ ਸਿੱਧਾ ਪਰਿਵਾਰ ਨਾਲ ਸੰਪਰਕ ਕਰ ਸਕੇ। ਇਹਨਾਂ ਦਾ ਗੂਗਲ ਪੇ ਵੀ ਦੇ ਦਿਆਂਗੇ, ਖਾਤਾ ਨੰਬਰ ਵੀ ਦੇ ਦਿਆਂਗੇ, ਪਰਿਵਾਰ ਦਾ ਪੂਰਾ ਐਡਰੈਸ ਵੀ ਦੇ ਦਿਆਂਗੇ ਕਿ ਕਿੱਥੇ ਰਹਿੰਦੇ ਨੇ। ਜੇ ਇਹਨਾਂ ਨੂੰ ਮਿਲਣਾ ਹੋਵੇ, ਜੇ ਇਹਨਾਂ ਦਾ ਕੋਈ ਮਦਦਗਾਰ ਬਣ ਕੇ, ਫਰਿਸ਼ਤਾ ਬਣ ਕੇ ਆਉਣਾ ਚਾਹੁੰਦਾ ਤਾਂ ਆ ਸਕਦਾ। ਮੈਂ ਆਪਣੇ ਪੇਜ ਦੇ ਜ਼ਰੀਏ ਸੋਸ਼ਲ ਮੀਡੀਆ ਨਾਲ ਜੁੜੇ ਹਰ NRI ਵੀਰ ਨੂੰ, ਸਮਾਜ ਸੇਵੀ ਨੂੰ, ਜਥੇਬੰਦੀ ਨੂੰ ਅਪੀਲ ਕਰਦਾ ਕਿ ਇਸ ਬੀਬੀ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾ ਸਕੇ, ਕਿਉਂਕਿ ਇੰਨੇ ਮਹਿੰਗਾਈ ਦੇ ਦੌਰ ਦੇ ਵਿੱਚ ਇੱਕ ਬੀਬੀ ਆਪਣੇ ਪਰਿਵਾਰ ਨੂੰ ਚਲਾ ਰਹੀ ਆ, ਜੋ ਕਿ ਬੇਹੱਦ ਮੁਸ਼ਕਲ ਦਾ ਕੰਮ ਹੈ। ਇਸ ਲਈ ਅਸੀਂ ਸਾਰਿਆਂ ਨੂੰ ਇੱਕੋ ਇੱਕ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਪਹਿਲ ਕਦਮੀ ਨਾਲ ਬਾਂਹ ਫੜੀ ਜਾਵੇ ਤਾਂ ਕਿ ਇਹ ਆਪਣੀ ਛੱਤ ਦੇ ਵਿੱਚ ਰਹਿ ਸਕਣ। ਆਉਣ ਵਾਲੇ ਦਿਨਾਂ ਦੇ ਵਿੱਚ ਸਿਆਲ 'ਚ ਸ਼ੁਰੂ ਹੋ ਜਾਣੇ ਨੇ, ਤੇ ਪਹਿਲਾਂ ਹੁਣ ਵੀ ਦੇਖੋ, ਫਿਲਹਾਲ ਗਰਮੀ ਬਹੁਤ ਆ, ਬੀਬੀ ਕੋਲੇ ਆ ਢਈ ਹੋਈ ਛੱਤ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਇੱਕੋ ਹੀ ਪੱਖਾ ਲੱਗਿਆ ਹੋਇਆ ਉਹਦੇ ਉੱਤੇ, ਬਸ ਉਹਦੇ ਮੂਹਰੇ ਮੰਜਾ ਡਾਹ ਕੇ ਬੀਬੀ ਬੈਠੀ ਆ। ਸਮਾਨ ਵੀ ਬੀਬੀ ਦਾ ਉਸੇ ਤਰ੍ਹਾਂ ਹੀ ਖਿਲਰਿਆ ਪਿਆ, ਜਿਹਨੂੰ ਕਾਗਜ਼ਾਂ ਨਾਲ ਢਕਿਆ ਹੋਇਆ ਜੀ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਕਿ ਜਿਹੜੇ ਵੀ ਦਾਨੀ ਸੱਜਣ ਆ, ਉਹ ਇਸ ਬੀਬੀ ਦੀ ਬਾਂਹ ਜ਼ਰੂਰ ਫੜਨ ਤੇ ਇਸ ਦਾ ਮਕਾਨ ਪਾਉਣ ਦੇ ਵਿੱਚ ਇਸ ਦੀ ਮਦਦ ਕਰਨ। ਧੰਨਵਾਦ ਜੀ।